ਇਸ ਸਮੇਂ ਆਪਾਂ ਗੱਲਬਾਤ ਡਾਕਟਰ ਸਾਹਿਬ ਨਾਲ ਕਰ ਰਹੇ ਹਾਂ ਵੱਖ-ਵੱਖ ਮੁੱਦਿਆਂ 'ਤੇ। ਤੁਸੀਂ ਸਾਡੇ YouTube channel ਪਹਿਲਾਂ ਤਾਂ ਬੰਦ ਕਰਤਾ ਸੀ, ਹੁਣ ਹੈ ਅੱਜ ਦੀ ਆਵਾਜ਼ ਟੋਰਾਂਟੋ ਦੇਖ ਸਕਦੇ ਹੋ ਅਤੇ IPTV 'ਤੇ ਅਤੇ ਹੋਰ ਵੱਖ-ਵੱਖ ਮਾਧਿਅਮ 'ਤੇ ਦੇਖ ਸਕਦੇ ਹੋ। ਡਾਕਟਰ ਸਾਹਿਬ ਨੂੰ ਵੀ TV 84 'ਤੇ ਦੇਖਦੇ ਹੋ 7:30 ਵਜੇ। ਡਾਕਟਰ ਜੀ, ਜਦੋਂ ਅਸੀਂ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ ਹਾਂ, ਗੈਂਗਸਟਰ ਦੀ ਗੱਲ ਕਰਦੇ ਹਾਂ, ਲਾਰੈਂਸ ਬਿਸ਼ਨੋਈ, ਬੇਸ਼ੱਕ ਸਾਡੇ ਇੱਥੇ ਕੈਨੇਡਾ ਦੀ RCMP ਨੇ ਵੀ ਇਹ ਗੱਲ ਜੱਗ ਜ਼ਾਹਰ ਕੀਤੀ ਸੀ ਕਿ ਇਹ ਜਿਹੜਾ ਲਾਰੈਂਸ ਬਿਸ਼ਨੋਈ ਆ, ਇਹ ਸਮਹਾਉ ਜਿਹੜਾ ਇੰਡੀਆ ਦੀ ਹੋਮ ਮਿਨਿਸਟਰੀ ਆ, ਅਮਿਤ ਸ਼ਾਹ ਦੇ ਨਾਲ ਦਾ ਲਿੰਕ ਆ। ਵੈਸੇ ਆਪਣੇ ਆਪ ਸਾਰਾ ਕੁਝ ਨਹੀਂ ਹੋ ਸਕਦਾ। ਸੋ ਲਾਰੈਂਸ ਬਿਸ਼ਨੋਈ ਦੇ ਭਰਾ ਨੂੰ ਵੀ ਅਮਰੀਕਾ ਤੋਂ ਮੋੜਿਆ ਗਿਆ, ਵਾਪਸ ਕੀਤਾ ਗਿਆ, ਡਿਪੋਰਟ ਕੀਤਾ ਗਿਆ, ਉਹ 'ਤੇ ਕੇਸ ਚੱਲਣਗੇ ਅਤੇ ਮੂਸੇਵਾਲੇ ਦੇ ਪਿਤਾ ਅਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਅਜੇ ਵੀ ਚੱਲ ਰਿਹਾ। ਸੋ ਇਹ ਜਿਹੜਾ ਸਟੇਟ ਸਪਾਂਸਰਡ ਉੱਥੇ ਦਾ ਗੈਂਗਸਟਰ ਆ, ਅਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਟਰਾਂਸ ਨੈਸ਼ਨਲ ਰਿਪਰੈਸ਼ਨ ਦੇ ਤਹਿਤ ਜਿਸ ਤਰੀਕੇ ਦੇ ਨਾਲ ਨਿਖਿਲ ਗੁਪਤਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਕੇਸ ਚੱਲ ਰਹੇ ਨੇ, 30 ਜਿਹੜਾ ਮਾਰਚ ਤੱਕ ਮੇਰੇ ਖਿਆਲ ਡੇਟ ਪਈ ਆ, ਅਤੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼, ਹੋਰ ਬਹੁਤ ਸਾਰੇ ਐਕਟਿਵਿਸਟ ਨੂੰ ਮਾਰਨ ਦੀ ਸਾਜ਼ਿਸ਼, ਪਿਛਲੇ ਦਿਨੀ ਜਿਸ ਤਰ੍ਹਾਂ ਬਲੂਮਸਬਰਗ ਦੇ ਵਿੱਚ ਵੀ ਬੜੀ ਗੱਲ ਖੁੱਲ੍ਹ ਕੇ ਹੋਈ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਤੱਥ ਬਾਹਰ ਆ ਰਹੇ ਨੇ। ਅਤੇ ਇਸ ਢੰਗ ਦੇ ਨਾਲ ਆਪਾਂ ਦੇਖੀਏ ਤਾਂ ਬਹੁਤ ਕੁਝ ਇਸ ਸਮੇਂ ਚੱਲ ਰਿਹਾ। ਬੇਸ਼ੱਕ ਹੁਣ ਕਿਤੇ ਕਿਤੇ ਆਹ ਜਿਹੜੀਆਂ ਵਿਰੋਧੀ ਧਿਰ ਦੇ ਨੇਤਾ ਵੀ ਬੋਲ ਰਹੇ ਨੇ, ਬੇਸ਼ੱਕ ਮਾਰਕ ਕਾਰਨੀ ਦੀ ਸਰਕਾਰ ਨੇ ਤਾਂ ਬੜਾ ਵਾਰਮ welcome ਹੀ ਕਿਹਾ ਹੈ ਇੱਥੇ G7 ਦੇਸ਼ਾਂ ਦੀ ਮੀਟਿੰਗ ਵਿੱਚ ਵੀ। ਅਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਇਸ ਢੰਗ ਦੇ ਨਾਲ ਜਦੋਂ ਅਨੀਤਾ ਆਨੰਦ ਇੰਡੀਆ ਜਾਂਦੇ ਨੇ, ਇੱਕ ਪਾਸੇ ਉੱਥੇ ਜਿਹੜਾ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਨੂੰ welcome ਕਿਹਾ ਜਾ ਰਿਹਾ, ਅਤੇ ਅੱਜ ਕੱਲ੍ਹ ਦੇਖੋ ਹੋ ਕੀ ਰਿਹਾ ਦੁਨੀਆ ਭਰ ਦੇ ਵਿੱਚ ਅਤੇ ਕਿਸ ਤਰ੍ਹਾਂ ਹਮਲੇ ਯੂਕਰੇਨ ਦੇ ਉੱਪਰ ਜਾਰੀ ਨੇ, ਰਸ਼ੀਆ ਦੇ ਹਮਲੇ, 25 ਲੋਕ ਅੱਜ ਵੀ ਮਾਰੇ ਗਏ, 80 ਤੋਂ ਵੱਧ ਮੌਤਾਂ ਹੋਈਆਂ ਨੇ। ਇੱਥੇ ਹੀ ਬਸ ਨਹੀਂ, ਇੰਡੀਆ ਦੇ ਪ੍ਰਤੀ ਜਿਹੜਾ ਕੈਨੇਡਾ ਦਾ ਸਟੈਂਡ ਆ ਸੌਫਟ ਕਿਉਂ ਆ? ਹੁਣ ਇੱਥੇ ਦੇ ਲੋਕ ਹੋਰ ਵੀ ਪੁੱਛਣਗੇ, ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਅੰਤਰਰਾਸ਼ਟਰੀ ਲੈਵਲ 'ਤੇ। ਜੀ ਡਾਕਟਰ ਸਾਹਿਬ, ਸਾਰੇ ਕੁਝ ਬਾਰੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਤੁਸੀਂ ਕਾਫੀ ਵਾਈਡਨ ਕਰ ਦਿੱਤਾ ਆਪਣੇ ਸਵਾਲ ਨੂੰ।
ਜੀ।
ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਇੱਕ ਸਟੇਟ ਪਾਲਿਸੀ ਦੇ ਤੌਰ ਤੇ Five Eyes countries, America, Canada, UK, Australia, New Zealand ਦੇ ਵਿੱਚ ਵਾਇਲੈਂਟਲੀ ਇੰਪਲੀਮੈਂਟ ਕਰਨਾ, ਇਸ ਦੇ ਬਾਰੇ ਤਾਂ ਹੁਣ ਕੋਈ ਹੋਰ ਸਬੂਤਾਂ ਦੀ ਲੋੜ ਨਹੀਂ ਹੈ। ਪਿਛਲੇ ਦਿਨਾਂ 'ਚ ਜਿਹੜੀ ਰਿਪੋਰਟ ਬਲੂਮਬਰਗ ਓਰੀਜਨਲਸ ਨੇ 18-19 ਸਫੇ ਦੀ ਦਿੱਤੀ, ਜਿਹੜੀ ਕਿ ਉਹਨਾਂ ਵੱਲੋਂ ਬਣਾਈ ਗਈ ਡਾਕੂਮੈਂਟਰੀ ਤੇ ਆਧਾਰਿਤ ਹੈ, ਔਰ ਉਹ ਡਾਕੂਮੈਂਟਰੀ ਦਾ ਆਧਾਰ ਬ੍ਰਿਟਿਸ਼ ਇੰਟੈਲੀਜੈਂਸ ਵੱਲੋਂ ਕੈਨੇਡਾ ਨੂੰ ਕੀਤੀ ਗਈ ਬਰੀਫਿੰਗ ਹੈ, ਜਦੋਂ ਕਿ ਉਹਨਾਂ ਨੇ ਇੰਟਰਸੈਪਟ ਕੀਤੀ ਕਮਿਊਨੀਕੇਸ਼ਨ ਜਿਹੜੀ ਰਾਅ ਦਾ ਮੇਨ ਬੰਦਾ ਸਪਾਈ ਮਾਸਟਰ ਮੋਸਟਲੀ ਅਜੀਤ ਡੋਵਲ ਹੋਏ ਉਹ ਕਮਿਊਨੀਕੇਟ ਕਰ ਰਿਹਾ। ਔਰ ਇਸ ਚੋਂ ਇੱਕ ਗੱਲ ਤਾਂ ਕਲੀਅਰਲੀ ਸਾਹਮਣੇ ਆਈ ਕਿ ਭਾਈ ਅਵਤਾਰ ਸਿੰਘ ਖੰਡਾ, ਗੁਰਪਤਵੰਤ ਸਿੰਘ ਪੰਨੂ ਔਰ ਹਰਦੀਪ ਸਿੰਘ ਨਿੱਜਰ, ਇਹ ਤਿੰਨ ਪ੍ਰਾਈਮ ਟਾਰਗੇਟ ਜਾਂ ਫਸਟ ਟਾਰਗੇਟ ਸੀ। ਬਾਕੀ ਜਿਵੇਂ ਨਿਖਿਲ ਗੁਪਤਾ ਦੀ ਕਨਵਰਸੇਸ਼ਨ FBI ਨੇ ਜਿਹੜੀ ਇੰਟਰਰਪਟ ਕੀਤੀ, ਉਹਦੇ ਮੁਤਾਬਕ ਉਹ FBI cover agent ਨੂੰ ਹੀ ਕਹਿ ਰਿਹਾ ਕਿ ਵੀ ਇਹ $1 ਲੱਖ ਦਾ ਸੌਦਾ ਹੁੰਦਾ ਗੁਰਪਤਵੰਤ ਪੰਨੂ ਦੇ ਮਰਡਰ ਲਈ, 15,000 ਐਡਵਾਂਸ ਆ ਕੇ ਦਿੰਦੇ ਨੇ ਔਰ ਕਹਿੰਦੇ ਨੇ ਕਿ ਤੁਹਾਨੂੰ ਹੋਰ ਵੀ ਅਸੀਂ ਟਾਰਗੇਟ ਆਉਣ ਵਾਲੇ ਪੀਰੀਅਡ 'ਚ ਦਿਆਂਗੇ, we have so many. ਸੋ ਇਸ ਮਾਮਲੇ ਦੇ ਵਿੱਚ ਨਿਖਿਲ ਗੁਪਤੇ ਨੂੰ ਆਲਮੋਸਟ ਇੱਕ ਸਾਲ ਦੇ ਐਫਰਟ ਬਾਅਦ FBI ਐਕਸਟ੍ਰੈਡਾਈਟ ਕਰਕੇ ਲਿਆਈ। ਉਹ ਨਿਊਯਾਰਕ ਦੀ ਅਦਾਲਤ ਦੇ ਵਿੱਚ ਉਸ ਦੇ ਉੱਤੇ ਮੁਕੱਦਮਾ ਚੱਲ ਰਿਹਾ। ਇਸ ਪੀਰੀਅਡ 'ਚ ਚਾਰ ਵਾਰ ਉਸ ਨੇ ਵਕੀਲ ਬਦਲਿਆ ਔਰ ਇਹ ਡਿਲੇ ਟੈਕਟਿਕ ਇਹਨੂੰ ਕਹਿੰਦੇ ਨੇ, ਔਰ ਹਰ ਵਾਰੀ ਉਹਨੇ ਇਹ ਕਹਿਣਾ ਸ਼ੁਰੂ ਕੀਤਾ ਜੀ ਮੇਰਾ ਵਕੀਲ ਮੇਰੀ ਗੱਲ ਨਹੀਂ ਸੁਣਦਾ। ਫੈਕਟ ਇਹ ਹੈ ਵੀ ਜਿਹੜਾ ਵਕੀਲ ਤੁਹਾਨੂੰ ਡਿਫੈਂਡ ਵੀ ਕਰਦਾ, ਉਹ ਪਹਿਲਾਂ ਤੁਹਾਡੇ ਤੋਂ ਹਕੀਕਤ ਜਾਣਨਾ ਚਾਹੁੰਦਾ ਔਰ ਅਜੇ ਤੱਕ ਉਹ ਉਗਲਣਾ ਨਹੀਂ ਚਾਹੁੰਦਾ ਕਿ ਕਿਉਂਕਿ ਉਹਦੇ ਥੱਲੇ ਤਾਂ ਸਾਰਾ ਸਿਸਟਮ ਜਿਹੜਾ ਹੈ ਉਹ ਧੜਾਮ ਕਰਕੇ ਥੱਲੇ ਡਿੱਗੇਗਾ। ਔਰ ਇਸ ਡਿਲੇ ਦੇ ਬਾਵਜੂਦ ਪਿਛਲੇ ਕੱਲ ਜਿਹੜੀ ਹੈ ਤਰੀਕ ਸੀ ਨਿਖਿਲ ਗੁਪਤਾ ਦੀ, ਲੇਕਿਨ ਅਗੇਨ ਉਹਨੇ ਉਹੀ ਟੈਕਟਿਕ ਵਰਤਿਆ। ਲੇਕਿਨ ਜੱਜ ਨੇ ਫਾਈਨਲੀ ਕਿਹਾ ਕਿ ਵੀ ਇਨਫ is enough, ਅਸੀਂ ਚਾਰ ਮੌਕੇ ਤੁਹਾਨੂੰ ਦਿੱਤੇ ਨੇ, ਹੁਣ ਜਿਹੜਾ ਤੁਹਾਡੇ ਕੇਸ ਦਾ ਟਰਾਇਲ ਜਿਹੜਾ ਉਹ 30 ਮਾਰਚ 2026 ਤੋਂ ਸ਼ੁਰੂ ਹੋਏਗਾ। ਬੇਸ਼ੱਕ 5 ਮਹੀਨੇ ਦਾ ਟਾਈਮ ਹੈ, ਲੇਕਿਨ ਕਿਉਂਕਿ ਅਮਰੀਕਾ ਦੇ ਵਿੱਚ ਜਦੋਂ ਇਹ ਜਿਊਰੀ ਸਿਲੈਕਸ਼ਨ ਜਾਂ ਦੂਸਰਾ ਹੁੰਦਾ ਹੈ ਤਾਂ ਉਹਨਾਂ ਕੁ ਵਕਤ, ਕਿਉਂਕਿ ਨਵੰਬਰ ਦਾ ਹੁਣ ਥੈਂਕਸਗਿਵਿੰਗ ਦੇ ਨੇੜੇ ਤੇੜੇ ਪਹੁੰਚ ਗਿਆ, ਦਸੰਬਰ ਦਾ ਮਹੀਨਾ ਵੈਸੇ ਹੀ ਹੌਲੀਡੇ ਸੀਜ਼ਨ 'ਚ ਨਿਕਲ ਜਾਂਦਾ ਹੈ। ਸੋ ਇਹ ਵੀ ਜਿਹੜੇ ਸਾਡੇ ਵੀਰ ਭੈਣਾਂ ਦਿਲਚਸਪੀ ਰੱਖਦੇ ਨੇ ਇਸ ਕੇਸ ਦੇ ਵਿੱਚ, 30 ਮਾਰਚ ਤੋਂ ਜਿਹੜਾ ਹੈ ਟਰਾਇਲ ਨਿਖਿਲ ਗੁਪਤਾ ਦੇ ਉੱਤੇ ਹੋਏਗਾ। ਜਿਹੜੀਆਂ ਡਿਵੈਲਪਮੈਂਟਸ ਇਹਨਾਂ ਦਿਨਾਂ 'ਚ ਈਵਨ ਕੱਲ ਹੀ ਹੋਇਆ, ਮੈਂ ਸਾਈਮਲਟੇਨੀਅਸਲੀ ਇਹਨਾਂ ਨੂੰ ਇਸ ਲਈ ਡਿਸਕਸ ਕਰ ਰਿਹਾ ਕਿਉਂਕਿ ਇਹ America, UK, Canada, Australia, New Zealand, ਇਹ ਇੱਕੋ ਹੀ ਲੈਵਲ ਦੇ ਉੱਤੇ ਇੰਡੀਅਨ ਆਪਰੇਟਿਵ ਜਿਹੜੇ ਨੇ ਉਹ ਐਕਟਿਵ ਸੀ। ਈਵਨ ਆਸਟ੍ਰੇਲੀਆ ਦੇ ਇੰਟੈਲੀਜੈਂਸ ਚੀਫ ਨੇ ਜਦੋਂ ਇੱਥੇ ਪਾਲੋ ਆਲਟੋ 'ਚ ਪੰਜ ਇਹਨਾਂ ਮੁਲਕਾਂ ਦੇ ਇੰਟੈਲੀਜੈਂਸ ਚੀਫਸ ਦੀ ਮੀਟਿੰਗ ਹੋਈ ਤਾਂ ਉਹਨੇ ਇੰਡੀਆ ਬਾਰੇ ਕਿਹਾ ਸੀ ਕਿ ਨੈਸਟ ਆਫ ਸਪਾਈਸ, ਕਿ ਇਹ ਪੂਰਾ ਆਲਣਾ ਬਣਿਆ ਹੋਇਆ ਹੈ ਸਪਾਈਸ ਦਾ। ਹੋਰ ਡਿਟੇਲ ਸਾਹਮਣੇ ਆਉਣਗੀਆਂ, ਯੂਕੇ ਦੀ ਸਾਹਮਣੇ ਆ ਗਈ। ਔਰ ਇਹ ਅਫਸੋਸ ਦੀ ਗੱਲ ਹੈ ਕਿ ਸਾਡੇ ਵੀਰ ਭੈਣਾਂ ਹਾਲਾਂ ਯੂਕੇ ਦੇ ਵਿੱਚ ਐਕਟਿਵ ਨੇ, 12 ਉਹਨਾਂ ਦੇ ਐਮਪੀ ਵੀ ਬਣ ਚੁੱਕੇ ਨੇ, ਇਹਦੇ ਬਾਵਜੂਦ ਅਵਤਾਰ ਸਿੰਘ ਖੰਡੇ ਦਾ ਮਰਡਰ ਜਿਹੜਾ ਕਿ ਪਲਾਨ ਕੀਤਾ ਇੰਡੀਆ ਨੇ ਔਰ ਐਗਜ਼ੀਕਿਊਟ ਕੀਤਾ, ਲੇਕਿਨ ਈਵਨ ਉਹਦੀ ਡੈੱਡ ਬਾਡੀ ਦਾ ਪੋਸਟਮਾਰਟਮ ਵੀ ਨਹੀਂ ਹੋਇਆ, ਨਾ ਉਹਦੀ ਮਾਂ ਤੇ ਭੈਣ ਨੂੰ ਇੰਗਲੈਂਡ ਆਉਣ ਦਿੱਤਾ ਗਿਆ, ਨਾ ਉਹਨਾਂ ਦੀ ਡੈੱਡ ਬਾਡੀ ਭਾਰਤ ਭੇਜੀ ਗਈ। ਔਰ ਉਸ ਮਰਡਰ ਨੂੰ ਜਿਹੜਾ ਉਹ ਉਸ ਵੇਲੇ ਰਿਸ਼ੀ ਸੁਨਕ ਪ੍ਰਾਈਮ ਮਿਨਿਸਟਰ ਸੀ, ਖੁਰਦ-ਬੁਰਦ ਕਰ ਦਿੱਤਾ ਗਿਆ। ਔਰ ਇਹ ਉਹਨਾਂ ਦਾ ਵਕੀਲ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਕੀਤਾ, ਉਹਨੇ ਮੰਗ ਕੀਤੀ ਹੈ ਅਗੇਨ ਕਿ ਇਹਦੀ ਇਨਕੁਐਸਟ ਹੋਏ, ਡੀਟੇਲ ਇਨਵੈਸਟੀਗੇਸ਼ਨ ਹੋਏ। ਦੂਸਰੇ ਪਾਸੇ ਅਸੀਂ ਸਮਝਦੇ ਹਾਂ ਵੀ ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਦਾ ਸਟੈਂਡ ਬਹੁਤ ਮਜ਼ਬੂਤ ਸੀ। ਪਾਰਲੀਮੈਂਟ 'ਚ ਖਲੋ ਕੇ 22 ਸਤੰਬਰ 2023 ਨੂੰ ਉਹਨਾਂ ਨੇ ਇੰਡੀਆ ਨੂੰ ਐਕਸਪੋਜ਼ ਕੀਤਾ। ਉਹਨਾਂ ਦੇ 6 ਵੱਡੇ ਡਿਪਲੋਮੈਟ ਸਣੇ ਉਹਨਾਂ ਦੇ ਹਾਈ ਕਮਿਸ਼ਨਰ ਸੰਜੇ ਵਰਮਾ ਦੇ, ਉਹਨਾਂ ਨੂੰ ਪਰਸੋਨਾ ਨਾਨ ਗ੍ਰੇਟਾ ਬਣਾ ਕੇ ਕੈਨੇਡਾ ਚੋਂ ਕੱਢਿਆ, ਟ੍ਰੇਡ ਡੀਲ ਸਟਾਪ ਕੀਤੀ, ਪੂਰਾ ਚੈਲੰਜ ਕੀਤਾ ਹਰ ਪਲੇਟਫਾਰਮ ਤੇ। ਇਨਕੁਆਇਰੀਜ਼ ਹੋਈਆਂ ਜਸਟਿਸ ਹੌਕ ਕਮਿਸ਼ਨ ਦਾ ਔਰ ਸੀਸਸ ਔਰ ਦੂਸਰੇ ਜਿਹੜੇ ਨੇ ਉਹਨਾਂ ਨੇ ਆਪਣਾ ਟੈਸਟੀਫਾਈ ਕੀਤਾ, ਜਿਨ੍ਹਾਂ ਦੇ ਵਿੱਚ RCMP ਵੀ ਸ਼ਾਮਲ ਹੈ। ਔਰ ਇਹ ਸਾਹਮਣੇ ਆਇਆ ਕਿ ਭਾਈ ਉਹਨਾਂ ਦੀ ਫੈਡਰਲ ਇਲੈਕਸ਼ਨਾਂ ਦੇ ਵਿੱਚ ਵੀ ਇੰਟਰਫੇਰੈਂਸ, ਇਹ ਸਾਰੇ ਦੇ ਟਰਾਂਸਨੈਸ਼ਨਲ ਰਿਪਰੈਸ਼ਨ, ਔਰ ਉਸ ਇਨਕੁਆਇਰੀ ਸਾਹਮਣੇ ਆਇਆ ਕਿ ਕਿਵੇਂ ਫਰੌਤੀਆਂ ਵਾਲੀਆਂ ਗੈਂਗਸ ਨੂੰ ਜਿਹੜੀ ਇਨਫੋਰਮੇਸ਼ਨ ਹੈ ਇਹਨਾਂ ਦੇ ਹਾਈ ਕਮਿਸ਼ਨ ਔਰ ਕੌਂਸੂਲੇਟ ਜਿਹੜੇ ਨੇ ਬਰੀਫ ਕਰਦੇ ਨੇ। ਔਰ ਇਸ ਸਭ ਦੇ ਬਾਵਜੂਦ ਇਹ ਸ਼ਰਮ ਦੀ ਗੱਲ ਹੈ ਕਿ ਉਹ ਲਿਬਰਲ ਪਾਰਟੀ ਜਿਹਨੂੰ ਬਣਾਉਣ ਦੇ ਵਿੱਚ ਜਾਂ ਅੱਗੇ ਤੋਰਨ ਦੇ ਵਿੱਚ ਸਿੱਖ ਕੌਮ ਦਾ ਵੱਡਾ ਹਿੱਸਾ, ਮੈਂ ਅਰਲੀ 90s ਤੋਂ ਮੇਰਾ ਕੈਨੇਡਾ ਆਉਣਾ ਜਾਣਾ ਰਿਹਾ, ਮੈਂ ਇਹ ਦੇਖਦਾ ਸੀ ਕਿ ਸਿਰਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਪਣੇ ਬੰਦੇ NDP ਨੂੰ, ਜਿਹਦੀ ਲੋਕਲ ਲੈਵਲ ਹੀ ਸੀ, ਬਾਅਦ ਜਿਹਨੂੰ ਜਗਮੀਤ ਸਿੰਘ ਨੇ ਹੈੱਡ ਕਰਕੇ ਨੈਸ਼ਨਲ ਪਾਰਟੀ ਦੇ ਤੌਰ ਦੇ ਉੱਤੇ ਹਾਈਲਾਈਟ ਕੀਤਾ, ਉਹ NDP ਨੂੰ ਸਪੋਰਟ ਕਰਦੇ ਸੀ ਕਿਉਂਕਿ ਲੋਕਲ ਇਸ਼ੂਜ਼ ਜਿਹੜੇ ਵਰਕਰਸ ਲੇਬਰ ਨਾਲ ਕੰਸਰਨ ਸੀ ਉਹਨੂੰ ਚੁੱਕਦੇ ਸੀ। ਓਵਰਆਲ ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਕੋਈ ਸਿੱਖ ਅਦਰ ਦੈਨ ਲੇਬਰ ਪਾਰਟੀ ਕੋਈ ਕੰਜ਼ਰਵੇਟਿਵ ਪਾਰਟੀ ਦਾ ਹਿੱਸਾ ਹੋਏ, ਲੇਕਿਨ ਲੇਬਰ ਪਾਰਟੀ ਨੇ ਅਦਰ ਦੈਨ ਜਸਟਿਨ ਟਰੂਡੋ ਆ ਜਿਵੇਂ ਇਸ ਮਾਰਕ ਕਾਰਨੀ ਨੇ ਲੈਟ ਡਾਊਨ ਕੀਤਾ ਇੰਡੀਆ ਨੂੰ, ਬਿਨਾਂ ਅਕਾਊਂਟੇਬਲ ਬਣਾਇਆ, ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਦੋ ਤਿੰਨ ਵਾਰ ਐਸ ਜੈ ਸ਼ੰਕਰ ਔਰ ਅਨੀਤਾ ਆਨੰਦ ਦੀ ਮੁਲਾਕਾਤ ਹੋਈ ਹੈ ਆਉਣ ਜਾਣ ਦਾ, ਔਰ ਬਿਲਕੁਲ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੇ ਮੂੰਹ ਤੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਔਰ ਇੰਡੀਆ ਦਾ ਜੋ ਰੋਲ ਇਸ ਵੇਲੇ ਉਹ ਕਰ ਰਿਹਾ ਆਪਣੇ ਗੁੰਡਾ ਗੈਂਗਸ ਰਾਹੀਂ, ਉਸ ਦਾ ਵੀ ਕਦੇ ਜ਼ਿਕਰ ਨਹੀਂ ਹੈ। ਸੋ ਕੱਲ੍ਹ ਦੀਆਂ ਡਿਵੈਲਪਮੈਂਟਸ ਦੇ ਵਿੱਚ ਦੋ ਮੈਂ ਸਮਝਦਾ ਵੀ ਪ੍ਰੋਮੀਨੈਂਟਲੀ ਅਮਰੀਕਾ ਨੇ ਇਹ ਸਾਰੇ ਗੈਂਗਸਟਰ ਕਲਚਰ ਦੀ ਗੰਭੀਰਤਾ ਨੂੰ ਬੜੀ ਚੰਗੀ ਤਰ੍ਹਾਂ ਸਮਝਿਆ। FBI ਨੇ ਆਪਣੇ ਐਕਟਿਵਸ ਕਰਕੇ ਸੈੱਲ ਵਿਦਇਨ ਕੈਲੀਫੋਰਨੀਆ ਤੋਂ ਲੈ ਕੇ ਜਿਹੜਾ ਉਹ ਇੰਡੀਆਨਾ ਤੱਕ, ਜਿੱਥੇ ਕਿ ਇਹਨਾਂ ਦਾ ਨੈਟਵਰਕ ਅਜੇ ਫੈਲ ਰਿਹਾ ਸੀ, ਔਰ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ, ਜਿਹੜਾ ਇੱਕ ਮੁਸਲਮਾਨ ਮਿਨਿਸਟਰ ਬਾਬਾ ਸਿੱਦੀਕੀ ਦੇ ਮਰਡਰ ਲਈ ਜ਼ਿੰਮੇਵਾਰ ਹੈ, ਸਿੱਧੂ ਮੂਸੇਵਾਲਾ ਦੇ ਮਰਡਰ ਤੋਂ ਠੀਕ ਪਹਿਲਾਂ ਇਹਨੂੰ ਬਾਹਰ ਕੱਢਿਆ ਉਹਨੇ ਲਾਰੈਂਸ ਬਿਸ਼ਨੋਈ ਨੇ, ਪਰ ਉਸ ਦੀ ਸਾਰੀ ਪਲੈਨਿੰਗ ਨਿਟੀ ਗ੍ਰਿਟੀ ਦੇ ਵਿੱਚ ਇਨਵੋਲਵ ਹੈ, ਔਰ ਈਵਨ ਜਿਹੜਾ ਐਕਟਰ ਹੈ ਖਾਨ, ਉਸ ਦੇ ਘਰ ਦੇ ਬਾਹਰ ਗੋਲੀਆਂ 'ਚ ਵੀ ਇਨਵੋਲਵ ਹੈ। ਇਸ ਨੂੰ FBI ਨੇ ਟਰੈਕ ਕੀਤਾ, ਫਾਈਨਲੀ ਉਹਨਾਂ ਨੇ ਇਹਨੂੰ ਚੁੱਕਿਆ ਹੋਇਆ ਸੀ ਔਰ ਪਿਛਲੇ ਕੱਲ੍ਹ ਹੀ ਉਸ ਨੂੰ ਇੰਡੀਆ ਡਿਪੋਰਟ ਕੀਤਾ ਗਿਆ। ਬੜੀ ਵੱਡੀ ਕੈਚ ਹੈ, ਲੇਕਿਨ ਉੱਥੇ ਕਿਉਂਕਿ ਇਹ ਸਾਰੀ ਲਾਰੈਂਸ ਬਿਸ਼ਨੋਈ ਨੂੰ ਤਾਂ ਸਾਬਰਮਤੀ ਗੁਜਰਾਤ ਦੇ ਵਿੱਚ ਅਮਿਤ ਸ਼ਾਹ ਨੇ ਆਪਣੀ ਪ੍ਰੋਟੈਕਸ਼ਨ ਥੱਲੇ ਬਿਠਾਇਆ ਹੋਇਆ, ਤੇ ਉਹਦੇ ਭਰਾ ਅਨਮੋਲ ਜਾਂ ਦੂਜੇ ਸਾਰੇ ਇੰਡੀਅਨ ਏਜੰਸੀਆਂ ਜਾਂ ਅਜੀਤ ਡੋਵਲ ਲਈ ਕੰਮ ਕਰਦੇ ਨੇ। ਹੋਣਾ ਹਵਾਣਾ ਕੁਛ ਨਹੀਂ ਹੈ, ਲੇਕਿਨ ਘੱਟੋ ਘੱਟ ਅਮਰੀਕਾ ਨੇ ਇਹ ਦੱਸ ਦਿੱਤਾ ਕਿ ਭਾਈ ਇਸ ਲੈਵਲ ਦੇ ਉੱਤੇ ਇਹਨਾਂ ਦਾ ਸਪਰੈਡ ਹੈ। ਕੈਨੇਡਾ 'ਚ ਤਾਂ ਬ੍ਰਿਟਿਸ਼ ਕੋਲੰਬੀਆ ਦੀ ਪ੍ਰੀਮੀਅਰ ਔਰ ਬਾਅਦ ਦੇ ਵਿੱਚ ਮੇਅਰ ਤੁਹਾਡੇ ਬਰੈਂਪਟਨ ਦੇ ਔਰ ਐਲਬਰਟਾ ਦੇ ਪ੍ਰੀਮੀਅਰ ਦੇ ਰੌਲੇ ਤੋਂ ਬਾਅਦ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਸ਼ਾਮਲ ਕਰੋ ਅੱਤਵਾਦੀ ਜਥੇਬੰਦੀਆਂ ਦੇ ਵਿੱਚ, ਟੈਰਰਿਸਟ ਸ਼ਾਮਲ ਕੀਤਾ ਗਿਆ। ਪਰ ਮੈਂ ਕੱਲ ਤੁਹਾਡੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਮਿਸਟਰ ਪਿਆਰਵਰ, ਜਿਹੜੇ ਕਿ ਅਦਰਵਾਈਜ਼ ਬਹੁਤ ਪ੍ਰੋ ਇੰਡੀਆ ਔਰ ਦੂਸਰਾ ਰਿਹਾ, ਪਰ ਕੱਲ ਜਿਹੜੀ ਉਹਨਾਂ ਦੀ ਪ੍ਰੈਜ਼ੀਡੈਂਟ, ਹਾਲਾਂ ਇਹ ਠੀਕ ਹੈ ਪੋਲੀਟੀਕਲ ਵਨ ਅਪਮੈਨਸ਼ਿਪ ਹੁੰਦੀ ਹੈ ਆਲਵੇਜ਼, ਉਹਨਾਂ ਨੇ ਵੀ ਉਹੀ ਕੀਤੀ, ਪੂਰੇ ਲਿਬਰਲ ਨੂੰ ਰਗੜੇ ਦਿੱਤੇ, ਪਰ ਜਿਹੜਾ ਇੰਡੀਆ ਦੇ ਗੈਂਗਸਟਰ ਕਲਚਰ ਔਰ ਸੇਫਟੀ ਨੂੰ ਜਿਹੜਾ ਡੇਂਜਰ ਹੈ, ਉਹਨਾਂ ਨੇ ਜਿਹੜੇ ਸ਼ਹਿਰਾਂ ਦੇ ਨਾਂ ਵੀ ਲਏ, ਉਹਦੇ 'ਚ ਸਾਰੇ ਉਹ ਸਿੱਖ ਹੀ ਨੇ ਜਿਹੜੇ ਵਿਕਟਮ ਬਣ ਰਹੇ ਨੇ। ਉਹਨਾਂ ਨੇ ਸਰੀ ਤੋਂ ਲੈ ਕੇ ਕੈਲਗਰੀ, ਐਡਮਿੰਟਨ ਔਰ ਬਰੈਂਪਟਨ ਤੱਕ ਜਿਹੜਾ ਇਸ ਦਾ ਜ਼ਿਕਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਬਿਸ਼ਨੋਈ ਗੈਂਗ ਦਾ ਜ਼ਿਕਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਭਾਈ ਨਾ ਤਾਂ ਕੈਨੇਡੀਅਨਸ ਕੋਲ ਕੋਈ ਸ਼ਸਤਰ ਜਾਂ ਹਥਿਆਰ ਰੱਖਣ ਦੇ ਹੱਕ ਕੋਈ ਈਜ਼ੀਲੀ ਨੇ ਕਿ ਉਹ ਆਪਣੇ ਆਪ ਨੂੰ ਡਿਫੈਂਡ ਕਰ ਸਕਣ। ਔਰ ਇਸ ਵੇਲੇ ਕੈਨੇਡਾ ਦੀ ਜਿਹੜੀ ਖਾਂਦੀ ਪੀਂਦੀ ਕਮਿਊਨਿਟੀ ਹੈ, ਸਕਸੈਸਫੁਲ ਬਿਜ਼ਨਸਮੈਨ ਜਿਹੜੇ ਆਪਣੀ ਮਿਹਨਤ ਨਾਲ ਬਣੇ ਨੇ, ਉਹ ਇਨ ਡੇਂਜਰ ਨੇ। ਸੋ ਮੈਂ ਸਮਝਦਾ ਹਾਂ ਵੀ ਸਾਨੂੰ ਵੀ ਇਹ ਦੇਖਣਾ ਹੋਏਗਾ ਵੀ ਸਾਡੀਆਂ ਜਿਹੜੀ ਬਹੁਤ ਸਾਰੇ ਜਿਹੜੇ ਮਿੱਟੀ ਦੇ ਬਾਵੇ 12, 17, 18 ਜਾਂ ਮੇਰੇ ਖਿਆਲ 21, 22 MP ਨੇ, ਮੈਂ ਕਿਤੇ ਕਿਸੇ ਦੀ ਜਗਮੀਤ ਸਿੰਘ ਦੇ ਹੁੰਦਿਆਂ ਜ਼ਰੂਰ ਕੋਈ ਆਵਾਜ਼ ਉੱਠਦੀ ਸੀ, ਇਹਨਾਂ ਦੇ ਮੂੰਹ ਕਿਉਂ ਸੀਤੇ ਹੋਏ ਨੇ, ਇਹ ਕਿਉਂ ਨਹੀਂ ਬੋਲ ਸਕਦੇ ਜਿਸ ਲੈਵਲ ਦੇ ਉੱਤੇ ਜੋ ਚੱਲ ਰਿਹਾ ਹੈ। ਸੋ ਮੈਂ ਸਮਝਦਾ ਵੀ ਕੰਜ਼ਰਵੇਟਿਵ ਪਾਰਟੀ ਨੇ ਬਿਲਕੁਲ ਠੀਕ ਲਾਈਨ ਲਈ ਹੈ ਔਰ ਇੰਡੀਆ ਦਾ ਇਸ ਲੈਵਲ ਤੇ ਐਕਸਪੋਜ਼ਰ ਜਿਹੜਾ ਐਜ਼ ਏ ਰੋਗ ਸਟੇਟ, ਇਹ ਇਸ ਦੇ ਉੱਤੇ ਸਾਨੂੰ ਜਿਹੜਾ ਕੰਮ ਕਰਨ ਦੀ ਲੋੜ ਹੈ। ਤੁਹਾਡੀਆਂ ਜਥੇਬੰਦੀਆਂ ਅੱਛਾ ਕੰਮ ਕਰਦੀਆਂ ਨੇ, ਆਲਾ ਬਹੁਤ ਸੀਮਤ ਲੈਵਲ ਤੇ ਹੈ। ਮੈਨੂੰ ਲੱਗਦਾ ਵੀ ਜਿਹੜਾ ਗੁਰਦੁਆਰਿਆਂ ਦਾ ਨੈਟਵਰਕ ਸਾਡੇ ਕੋਲ ਇੰਨਾ ਪਾਵਰਫੁਲ ਨੈਟਵਰਕ ਹੈ, ਪਰ ਉਹਦੇ 'ਚ ਬਹੁਤ ਜ਼ਿਆਦਾ ਨਿਕੰਮਾਪਨ ਜਾਂ ਭਾਰਤੀ ਸਟੇਟ ਦੀ ਇੰਟਰਫੇਰੈਂਸ ਹੈ ਕਿ ਉਹ ਬਹੁਤ ਵਾਰ ਐਵੇਂ ਨਾਮ ਨਿਹਾਦ ਜਿਹਾ ਜਿਹੜਾ ਉਹ ਸਿਰ ਜਿਹਾ ਹਿਲਾ ਦਿੰਦੇ ਨੇ। ਲੇਕਿਨ ਇਸ ਗੱਲ ਦਾ ਧਿਆਨ ਰਹੇ ਕਿ ਵੀ ਇਹ ਜਿਹੜੀ ਜਦੋਂ ਇਸ ਲੈਵਲ ਦੀ ਲਾਲੈਸਨੈਸ ਹੁੰਦੀ ਹੈ ਤੇ ਕਿਸੇ ਹੋਰ ਨਾਲ ਕੁਝ ਵਾਪਰ ਰਿਹਾ ਹੁੰਦਾ ਹੈ, ਤੇ ਇਹ ਫਿਰ ਗੱਲ ਯਾਦ ਰੱਖੀਏ ਕਿ ਜੋ ਪੜੋਸੀ ਕੇ ਹੁਆ ਤੂੰ ਆਪਣੇ ਵੀ ਜਾਨ। ਅਲਟੀਮੇਟਲੀ ਇਹ ਸਾਡੀਆਂ ਬਰੂਹਾਂ ਤੇ ਉਹਨਾਂ ਨੇ ਇਹ ਗੰਦੀ ਖੇਡ ਇਹ ਗੈਂਗਸਟਰਾਂ ਦੀ ਲਿਆਂਦੀ ਹੈ, ਪੰਜਾਬ 'ਚ ਤਾਂ ਪਹਿਲਾਂ ਹੀ ਜਿਹੜਾ ਸੀ। ਸੋ ਇਸ ਮੁੱਦੇ ਦੇ ਉੱਤੇ ਮੈਂ ਸਮਝਦਾ ਕਿ ਇਹ ਸਿੱਖ ਕੌਮ ਨੂੰ, ਸਿੱਖ ਐਕਟਿਵਿਸਟ ਜਿਹੜੇ ਨੇ ਉਹਨਾਂ ਦੀ ਹਮਾਇਤ ਕਰੋ ਔਰ ਤਾਂ ਕਿ ਭਾਰਤ ਦਾ ਇਹ ਜਿਹੜਾ ਹਮਲਾ ਹੈ ਇਹ ਪਛਾੜਿਆ ਜਾ ਸਕੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਵੇਂ ਆਉਂਦੇ ਐਤਵਾਰ ਓਟਵਾ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ ਨੇ। ਬਹੁਤ ਵਾਰ ਤੁਹਾਡੇ ਆਪਣੇ ਕੰਸੈਂਟ ਦੇਣ ਦੇ ਅੱਡ ਅੱਡ ਤਰੀਕੇ ਹੁੰਦੇ ਨੇ। ਇੱਕ ਪਾਸੇ ਪ੍ਰੋਟੈਸਟ ਰੈਲੀਜ਼ ਹੁੰਦੀਆਂ ਜਦੋਂ ਤੁਸੀਂ ਕਿਸੇ ਦੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ ਹੋ, ਪਰ ਇੱਕ ਪਾਸੇ ਹਾਂ ਪੱਖੀ ਪੋਜ਼ਿਟਿਵ ਐਕਸ਼ਨ ਹੁੰਦਾ ਜਿਹਦੇ 'ਚ ਤੁਸੀਂ ਲਾਈਨ ਦਿੰਦੇ ਹੋ ਕਿ ਭਾਈ ਆਹ ਜਿਹੜੇ ਇਸ ਮੁਲਕ 'ਚ ਵੀ ਇਹ ਗੈਂਗਸਟਰ ਕਲਚਰ ਨੇ ਆ ਕੇ ਸਾਡਾ ਜੀਣਾ ਹਰਾਮ ਕੀਤਾ ਹੋਇਆ, ਸਾਡੇ ਕੋਲ ਕੋਈ ਰਾਹ ਨਹੀਂ ਬਚਿਆ ਇਸ ਤੋਂ ਬਿਨਾਂ ਕਿ ਸਾਡਾ ਆਪਣਾ ਮੁਲਕ ਹੋਏ। ਸੋ ਮੈਂ ਇਹ ਅਪੀਲ ਵੀ ਕਰਾਂਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਓਟਵਾ ਦੇ ਵਿੱਚ ਜਿਹੜਾ ਨੈਕਸਟ ਸੰਡੇ ਦੀਆਂ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਸੰਗਤਾਂ ਸ਼ਮੂਲੀਅਤ ਕਰਨ।
ਡਾਕਟਰ ਸਾਹਿਬ, ਧੰਨਵਾਦ, ਤੁਸੀਂ ਹਰ ਹਫਤੇ ਅੱਜ ਦੀ ਆਵਾਜ਼ ਦੇ ਸਰੋਤਿਆਂ ਨਾਲ ਵੀ ਸਾਂਝ ਪਾਉਂਦੇ ਹੋ। ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਸੋ ਜਿਸ ਉਦਮ ਤੇ ਵੀ ਰਾਜ ਮਿਲਦਾ, ਸਿੱਖ ਕੌਮ, ਸਿੱਖ ਨੇਸ਼ਨ ਲੈਣ ਲਈ ਤਿਆਰ ਹੈ। ਹੁਣ 47 ਵਾਲੀ ਗਲਤੀ ਨਹੀਂ ਕਰਨੀ। ਉਹ ਤਾਂ ਸਿੱਖਾਂ ਦੀ ਜਿਹੜੀ ਕੋਈ ਗੱਲ ਹੁੰਦੀ ਹੈ, ਕਿਉਂਕਿ ਕੈਨੇਡਾ ਦੇ ਸਿਕਿਉਰਿਟੀ ਮਿਨਿਸਟਰ ਜਿਹੜੇ ਸਾਬਕਾ ਸੀਗੇ, ਆਪਣੇ ਸਿਕਿਉਰਿਟੀ ਮਿਨਿਸਟਰ ਸੀਗੇ, ਉਹਨਾਂ ਨੇ ਵੀ ਕਹਿਣਾ ਪਿਆ, ਜਿਹੜੇ ਆਪਣੇ ਐਡਵਾਈਜ਼ਰ ਸਨ, ਕਿ ਸਾਡੇ ਕੈਨੇਡਾ ਦੇ ਪਾਰਲੀਮੈਂਟ ਵਿੱਚ ਤਾਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਤਹਿਤ ਬਲਾਕ ਵਾਲੇ ਵੀ ਬੈਠੇ ਨੇ। ਇੰਡੀਆ ਹਰ ਇੱਕ ਨੂੰ ਅੱਤਵਾਦੀ ਐਲਾਨ ਦਿੰਦਾ, ਕਿਸ ਤਰੀਕੇ ਨਾਲ ਜਿਹੜੀ ਲਾਰੈਂਸ ਬਿਸ਼ਨੋਈ ਗੈਂਗ ਜਾਂ ਹੋਰ ਇਸ਼ੂ ਟਰਾਂਸ ਨੈਸ਼ਨਲ ਰਿਪਰੈਸ਼ਨ ਦੀਆਂ ਘਟਨਾਵਾਂ ਨੇ। ਸੋ ਇਹ ਸਿੱਖਾਂ ਦਾ ਮੁੱਦਾ ਵੀ ਹੈ, ਕੈਨੇਡੀਅਨ ਮੁੱਦਾ ਵੀ ਹੈ, ਕਿਉਂਕਿ ਜੇ ਤੁਸੀਂ ਇਹਨਾਂ ਦੇਸ਼ਾਂ ਜਾ ਕੇ ਸੁਰੱਖਿਅਤ ਨਹੀਂ ਹੈ ਤਾਂ ਕਿੱਥੇ ਜਾ ਕੇ ਸੁਰੱਖਿਅਤ ਹੋਵੋਗੇ? ਸੋ ਆਫ ਕੋਰਸ ਰੈਫਰੈਂਡਮ ਦੀ ਵੀ ਮਦਦ ਕਰਨੀ ਚਾਹੀਦੀ ਹੈ। ਜਿੱਥੇ ਜਿੱਥੇ ਵੀ ਕੋਈ ਜਥੇਬੰਦੀ, ਕੋਈ ਬੰਦਾ, ਵਿਅਕਤੀ ਕੰਮ ਕਰਦਾ, ਉਹਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕਲੈਕਟਿਵ ਐਫਰਟ ਆ ਜਿਹਦੇ ਨਾਲ ਸਾਰੇ ਸਾਡੇ ਇਸ਼ੂ ਨੇ ਹਾਈਲਾਈਟ ਹੁੰਦੇ ਨੇ। ਤੇ ਡਾਕਟਰ ਸਾਹਿਬ, ਕੋਈ ਅਖੀਰ ਤੇ ਗੱਲਬਾਤ ਕੋਈ ਰਹਿ ਗਈ ਹੋਵੇ ਕਰਨਾ ਚਾਹੁੰਦੇ, ਅਪ ਟੂ you.
ਹਾਂ, ਨਹੀਂ, ਮੇਰਾ ਖਿਆਲ ਹੈ ਵੀ ਅੱਜ ਦੀ ਵਿਚਾਰ ਮੁਕੰਮਲ ਹੋਈ ਔਰ ਅਸੀਂ ਅਗਲੇ ਹਫਤੇ ਫਿਰ ਮਿਲਾਂਗੇ।
ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।